ਇਹ ਸਾਡੇ ਲਾਗੇ ਆ ਮੁੰਡਾ, ਉਹ ਨਾ ਉਹਨੂੰ ਵੇਚਦਾ, ਉਹਨਾਂ ਨੂੰ ਲਿਆ ਲਿਆ ਕੇ, ਛੋਟੇ ਛੋਟੇ ਬੱਚੇ ਸੀ ਤੇ ਜਦੋਂ ਲਿਆਂਦੇ ਸੀ ਨਾ, ਤੇ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੈਂ ਨਾ ਲੈਣੇ ਆ, ਮਿੱਠੂ ਲੈਣੇ ਆ, ਤੋਤੇ ਲੈਣੇ ਆ। ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ, ਅਸੀਂ ਆਪਣੇ ਘਰ 'ਚ ਨਹੀਂ ਰੱਖਣੇ, ਅਸੀਂ ਨਹੀਂ ਰੱਖਣੇ। ਤੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ, "ਦੀਦੀ ਲੈ ਲਓ, ਦੀਦੀ ਲੈ ਲਓ।" ਫਿਰ ਉਸ ਤੋਂ ਬਾਅਦ ਨਾ ਰੱਖ ਲਏ ਸੀ ਤੇ ਸਾਡੇ ਕੋਲ ਉਹਨੂੰ ਮਤਲਬ ਕਿ ਪੈਸੇ ਦੇਣ ਵਾਸਤੇ ਵੀ ਹੈ ਨਹੀਂ ਸੀ। ਫਿਰ ਦੋ ਕੁ ਦਿਨ ਬਾਅਦ ਉਹਨਾਂ ਦੇ ਪੈਸੇ ਅਸੀਂ ਦਿੱਤੇ, ਫਿਰ ਇਹਨਾਂ ਦਾ ਹੋਸ ਲਿਆਉਣ ਨੂੰ ਸਾਡੇ ਕੋਲ ਪੈਸੇ ਨਹੀਂ ਸੀ। ਫਿਰ ਇਹ ਜਦੋਂ ਲਿਆਂਦੇ, ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ, ਨਾ ਪਤਾ ਲੱਗਦਾ ਸੀ ਕਾਵਾਂ ਦੇ ਆ, ਬੋਟ ਹੀ ਬਿਲਕੁਲ। ਫਿਰ ਜਦੋਂ ਆਏ ਨੂੰ ਥੋੜ੍ਹੇ ਕੁ ਦਿਨ ਹੋ ਗਏ ਤੇ ਅਸੀਂ ਤਰਪਾਲਾਂ ਪਾਈਆਂ ਹੁੰਦੀਆਂ ਸੀ। ਫਿਰ ਜਦੋਂ ਥੋੜ੍ਹੇ ਦਿਨ ਹੋ ਗਏ, ਉਸ ਤੋਂ 15 ਕੁ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ, ਗ੍ਰਾਂਟ ਪੈ ਗਈ ਸਾਡੀ। ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕਿ ਪੈਸੇ ਤੁਹਾਡੇ ਪਾ ਤੇ ਆ। ਫਿਰ ਸਾਨੂੰ ਵੀ ਪੈਸੇ ਮਿਲ ਗਏ। ਫਿਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਵੀ ਬਹੁਤ ਹੀ ਜ਼ਿਆਦਾ ਲੱਕੀ ਸੀ। ਫਿਰ 15 ਦਿਨ ਦੇ ਵਿੱਚ ਘਰ ਸਾਡਾ ਬਣ ਗਿਆ। ਫਿਰ ਉਹਨਾਂ ਨੇ ਸਾਨੂੰ ਇੰਨਾ ਕੁ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਦਿੱਤਾ ਆ। ਬਹੁਤ ਹੀ ਲੱਕੀ ਉਹ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਸੀ ਪਰਮਾਤਮਾ ਦੀਆਂ। ਜਦੋਂ ਮੈਂ ਕਹਿਣਾ ਨਾ ਕਿ ਮਿੱਠੂ, ਅਸੀਂ ਤੁਹਾਨੂੰ ਕਿੱਥੋਂ ਲੈ ਕੇ ਆਏ ਹਾਂ, ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਏ ਹਾਂ, ਤੇ ਕਹਿਣਾ ਕਿ ਇਸ ਤਰ੍ਹਾਂ ਕਰੋ। ਤੇ ਜਦੋਂ ਉਹਨਾਂ ਦੀ ਡੈਥ ਹੋਈ ਆ, ਤਾਂ ਵੀ ਅਸੀਂ ਅੱਧਾ ਝੋਲੀ 'ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਏ ਉਹਨੂੰ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ, ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਲਾਏ ਆ। ਮੈਂ ਕਿਹਾ, "ਮਿੱਠੀ ਐ ਸੁਣ।" ਤੇ ਮਿੱਠੀ ਉਹਨਾਂ ਨੂੰ, ਮਿੱਠੀ ਵੀ ਤੇ ਮਿੱਠਾ ਵੀ, ਦੋਨਾਂ ਨੂੰ ਸੁਣਾਏ। ਉਹਨਾਂ ਦਾ ਗੰਗਾ ਜਲ ਅਸੀਂ ਘਰ 'ਚ ਰੱਖਿਆ। ਮੈਂ ਬੜਾ ਮੰਨਦੀ ਗੁਰੂ ਰਾਮਦਾਸ ਜੀ ਨੂੰ। ਮੈਂ ਕਹਿਣਾ, "ਮਿੱਠੂ, ਤੁਹਾਨੂੰ ਮੈਂ ਉੱਥੋਂ ਲੈ ਕੇ ਆਈ ਸੀ, ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਸੀ, ਆਪਣੇ ਕਾਕੇ ਉੱਥੋਂ ਲਿਆਂਦੇ ਸੀ।" ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ, ਉਦੋਂ ਵੀ ਇਹਨਾਂ ਦੇ ਮੂੰਹ 'ਚ ਮੈਂ ਜਲ ਪਾਇਆ। ਅਸੀਂ ਸਾਰੇ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ। ਜਦੋਂ ਸ਼ਾਮ, ਜਦੋਂ ਮੇਰੀ ਮਿੱਠੀ ਨੇ ਏਦਾਂ ਹੋਣਾ ਸੀ ਨਾ, ਮੈਂ, "ਮਿੱਠੀ, ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ।" ਤੇ ਉਦੋਂ ਨਾ ਨਿਢਾਲ ਹੋ ਕੇ ਮੇਰੀ ਗੋਦੀ ਦੇ ਵਿੱਚ ਹੀ, ਗੋਦੀ 'ਚ ਫਿਰ ਆ ਕੇ ਨਾ ਹੌਲੀ ਹੌਲੀ ਇੱਥੇ ਬਹਿ ਗਈ। ਮੈਨੂੰ ਕਹਿੰਦੀ, "ਨਾ ਲੋ।" ਮੇਰੇ ਸਾਰੇ ਆਪਣੀ ਜੀਭ ਦੇ ਨਾਲ ਅੱਥਰੂ ਚੱਟੇ, ਮੇਰੇ ਮੂੰਹ 'ਚ ਮੂੰਹ ਪਾਤਾ, ਕਹਿੰਦੀ, "ਨਾ ਲੋ।" ਮੇਰਾ ਭਰਾ ਸੋਨੂੰ ਕਹਿੰਦਾ, "ਮਿੱਠੀ, ਮੇਰੇ ਕੋਲ ਆ।" ਉਹਨੇ ਕਹਿੰਦੀ, "ਨਾ, ਦੀਦੀ ਲੋਂਦੀ ਆ, ਨਾ ਕਹਿ ਏਦਾਂ।" ਜਿੱਦਾਂ ਮਤਲਬ ਬਿਸਤਰਿਆਂ 'ਚ ਰਹਿੰਦਾ ਸੀ, ਉਹਨੂੰ ਥੱਲੇ ਤੁਰਨਾ ਵੀ ਨਹੀਂ ਆਉਂਦਾ। ਇੰਨੇ ਕੀ ਪਿਆਰੇ ਅਸੀਂ ਲਾਡਲੇ ਰੱਖੇ ਦੇ ਸੀ। ਉਹ ਕੋਈ ਰੂਹਾਂ ਸਾਡੇ ਘਰ ਆਈਆਂ ਸੀ, ਮਾਲਕ ਨੇ ਭੇਜੇ। ਸਾਡੀ ਗਰੀਬੀ ਦੂਰ ਹੋਈ ਆ, ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ। ਹੁਣ ਅਸੀਂ ਉਹਨਾਂ ਦਾ ਰੀਤੀ ਰਿਵਾਜ ਇਸ ਤਰ੍ਹਾਂ ਕਰਨ ਡੇ ਹਾਂ ਕਿ ਪਹਿਲਾਂ ਮਿੱਠੂ ਮੇਰਾ ਇੱਦਾਂ ਹੋਇਆ ਸੀ, ਉਹਨੂੰ ਵੀ ਅਸੀਂ ਚੰਗੀ ਤਰ੍ਹਾਂ ਨਵਾਇਆ ਧਵਾਇਆ, ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਸੀ ਸਵੇਰੇ ਸ਼ਾਮੀ, ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਸੀ। ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਸੀ ਨਾ, ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰਾ ਮਿੱਠੂ ਪਾਠ ਸੁਣਦਾ ਸੀ ਪੂਰਾ। ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ, ਸਾਡੇ ਲਾਗੇ ਗੁਰਦੁਆਰਾ ਸਾਹਿਬ ਆ, ਜਦੋਂ ਭੋਗ ਪੈ ਜੇ ਨਾ, ਫਿਰ ਉਹਨੇ ਮਿੱਠੂ ਮੇਰੇ ਨੇ ਇੱਧਰ ਆਉਣਾ, ਫਿਰ ਉਹਨੇ ਰੋਟੀ ਖਾਣੀ ਆ। ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀ ਆ, ਅਲੱਗ ਨਹੀਂ ਖਾਂਦੇ। ਉਹਨਾਂ ਦਾ ਹੋਸ ਲਿਆਂਦਾ ਸੀ, ਉਹਦੇ ਹੋਸ 'ਚ ਨਹੀਂ ਵੜਦੇ ਹੁੰਦੇ। ਜਿੱਦਾਂ ਮਤਲਬ ਇਨਸਾਨ ਨੂੰ ਨਵਾਈ ਦਾ, ਧਵਾਈ ਦਾ, ਉਹਨਾਂ ਦਾ ਕੱਪੜਾ ਸੁੱਚਾ ਲਿਆਂਦਾ, ਉਹਦੇ 'ਚ ਅਸੀਂ ਆਪਣੇ ਘਰ ਹੀ ਦਫਨਾਇਆ ਉਹਨੂੰ। ਫਿਰ ਅਸੀਂ ਉਸ ਤੋਂ ਬਾਅਦ ਜਿੱਦਾਂ 10 ਦਿਨ ਮਤਲਬ ਕਿਸੇ ਦੀ ਪਾਉਂਦੇ ਆ, ਕੋਈ ਇਨਸਾਨ ਇੱਦਾਂ ਹੋ ਜੇ, ਚੀਜ਼। ਫਿਰ ਅਸੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ, ਉਹ 'ਤੇ ਅਸੀਂ ਦੁੱਧ 10 ਦਿਨ ਸਵੇਰੇ ਸ਼ਾਮੀ ਪਾਇਆ। ਫਿਰ ਜਿੱਦਾਂ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼। ਫਿਰ ਮਿੱਠੂ ਦਾ ਅਸੀਂ ਚੌਥਾ ਕੀਤਾ, ਅਰਦਾਸ ਗੁਰਦੁਆਰਾ ਸਾਹਿਬ ਕਰਵਾਈ, ਚੌਥਾ ਕੀਤਾ ਸੀ। ਫਿਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ 10 ਦਿਨ ਦਾ ਭੋਗ ਪਾਇਆ ਸੀ, ਅਸੀਂ ਦਸਵਾਂ ਕੀਤਾ। ਤੇ ਅੱਜ ਮੇਰੀ ਮਿੱਠੀ ਦਾ ਦਸਵਾਂ। ਤੇ ਮਿੱਠੀ ਵੀ ਅਸੀਂ ਐ ਨਹੀਂ ਸੋਚਿਆ ਕਿ ਜਾਨਵਰ ਆ ਤੇ ਪਿੰਜਰੇ 'ਚ ਰੱਖ ਦਿਓ, ਇਹਨਾਂ ਦੀ ਜਾਨ ਨਿਕਲ ਜੇਗੀ ਨਾ। ਆਪਣੀ ਜਾਨ ਤੋਂ ਵੱਧ ਅਸੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ, ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਸੁਣਾਈ ਮੋਬਾਈਲ ਤੇ, ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ। ਤੇ ਮੁਹੱਲੇ ਦੀ 300 ਬੰਦੇ ਦੀ ਰੋਟੀ। ਹਾਂਜੀ, ਹਲਵਾਈ ਲੱਗੇ ਦੇ ਆ, 300 ਬੰਦੇ ਦੀ ਰੋਟੀ। ਤੇ ਸਾਲ ਤੋਂ ਬਾਅਦ ਅਸੀਂ ਉਹ ਵੀ ਵਰੀਨਾ ਜੋ ਵੀ ਸਾਰਾ ਅਸੀਂ ਕਰਨਾ, ਜਿੰਨੇ ਤੱਕ ਸਾਡੇ ਸਾਹ ਚੱਲਣਗੇ ਨਾ, ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ।
ਤੇ ਇਹ ਛੋਟੇ ਬੱਚੇ ਹੀ ਲੈਂਦੇ ਸੀ, ਇਹਨਾਂ ਦੀ ਅੱਖਾਂ ਨਹੀਂ ਉੱਜੜੀਆਂ ਤੇ ਇਹਨਾਂ ਦੇ ਦੁੱਧ ਜਿਹੜਾ ਨਿੱਪਲ ਨਾਲ ਪਿਆ ਕੇ, ਚਮਚੇ ਨਾਲ ਪਿਆ ਕੇ ਇਹਨਾਂ ਨੂੰ ਫੁੱਲ ਪਚ ਕੀਤਾ ਇਹਨਾਂ ਦਾ। ਉਹਦੇ ਬਾਅਦ ਭਈ ਇਹ ਸਾਡੇ ਘਰ 'ਚ ਗਰੀਬੀ ਬੜੀ ਸੀ, ਇਹ ਸਾਡੇ ਘਰ ਦੇ ਜਾਣੀ ਕਿ ਇੱਕ ਰੱਬ ਦਾ ਰੂਪ ਆ ਗਿਆ ਸੀ, ਵੀ ਜਿਹੜਾ ਸਾਡੇ ਘਰ ਦੇ ਵਿੱਚ ਰੇਲ ਫੇਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ, ਉਹ ਵੀ ਸਾਨੂੰ ਦੇ ਗਿਆ। ਤੇ ਉਹਦੇ ਕਾਰਨ ਮਤਲਬ ਪਹਿਲੇ ਮਿੱਠੂ ਦਾ ਡੈਥ ਹੋ ਗਈ, ਉਹਦਾ ਬਾਅਦ ਜੋ ਆਪਣਾ ਰਿਸ਼ਤੇਦਾਰ ਭੈਣ ਭਰਾ ਸੀ ਸਾਰੇ ਸੱਦੇ, ਜਿੱਦਾਂ ਆਮ ਇਨਸਾਨ ਦਾ ਕਰੀਦਾ ਯਾਰ, ਉੱਦਾਂ ਕੀਤਾ। ਤੇ ਉਹਦੇ ਬਾਅਦ ਇੱਕ ਮਹੀਨੇ ਬਾਅਦ ਠੀਕ ਉਹ ਪੂਰੀ ਹੋ ਗਈ ਆ। ਤੇ ਜਿੱਦਾਂ ਆਮ ਅਸੀਂ ਮਿੱਠੂ ਦਾ ਕੀਤਾ ਆ, ਉਸ ਤਰ੍ਹਾਂ ਹੀ ਅਸੀਂ ਇਹਦਾ ਜੋ ਬੰਦੇ ਦਾ ਹਿਸਾਬ ਕਿਤਾਬ ਹੁੰਦਾ ਨਾ, ਉਹ ਅਸੀਂ ਕੀਤਾ।
ਗੁਰਦੁਆਰਾ ਸਾਹਿਬ ਪਾਠ ਚੱਲਦਾ ਪਿਆ?
ਹਾਂਜੀ। ਤੇ ਅਸੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ, ਅਸੀਂ ਇਹਦਾ ਸਾਲ ਬਾਅਦ ਅਸੀਂ ਇਹਦਾ ਪ੍ਰੋਗਰਾਮ ਕਰਨਾ ਹੀ ਕਰਨਾ। ਇੱਕ ਤੇ ਸਾਨੂੰ ਇਹ ਮਹਿਸੂਸ ਹੁੰਦਾ ਵੀ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਗਿਆ, ਠੀਕ ਆ। ਤੇ ਇੱਕ ਦੂਜਾ ਇਹ ਮਹਿਸੂਸ ਹੁੰਦਾ ਵੀ ਉਹ ਸਾਡੇ ਘਰ ਦੇ ਮੈਂਬਰ ਬਣ ਗਏ, ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝਦੇ ਸੀ ਉਹ। ਤੇ ਸਾਨੂੰ ਇਹੋ ਮਹਿਸੂਸ ਹੁੰਦਾ ਵੀ ਸਾਡੇ ਕੋਲੋਂ ਕੋਈ ਜੀ ਚਲ ਗਿਆ। ਜਿੱਦਾਂ ਇਨਸਾਨ ਦਾ ਪਾਠ ਰੱਖੀਦਾ ਆ, ਦਸਵਾਂ ਦਾ ਦਸਵਾਂ ਕਰੀਦਾ ਆ, ਆਮ ਰੋਟੀ ਲੋਕਾਂ ਨੂੰ ਖਵਾਈਦਾ ਆ, ਉਸੇ ਤਰ੍ਹਾਂ ਹੀ ਇਹਦਾ ਅਸੀਂ ਪ੍ਰੋਗਰਾਮ ਕੀਤਾ ਆ। ਤੇ ਉੱਦਾਂ ਹੀ ਭੈਣ ਭਰਾ ਸੱਦੇ ਨੇ, ਜਿੰਨੇ ਰਿਸ਼ਤੇਦਾਰ ਸੱਦੇ ਨੇ ਸਾਰੇ, ਤੇ ਆਪਣੇ ਲੰਗਰ।